ਇੱਕ ਦਿਨ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਸਨ ਤਾਂ ਉਹਨਾਂ ਦਾ ਲਾਂਗਰੀ ਆਣ ਕੇ ਪੁੱਛਦਾ ਹੈ, ਗੁਰੂ ਸਾਹਿਬ, ਅੱਜ ਖਾਣੇ ਵਿੱਚ ਕੀ ਬਣਾਇਆ ਜਾਵੇ? ਤੇ ਗੁਰੂ ਸਾਹਿਬ ਕਹਿੰਦੇ ਨੇ, ਚੌਲ ਬਣਾਏ ਜਾਣ ਤੇ ਚੌਲ ਹਿਰਨਾਂ ਨੂੰ ਪਾ ਦਿੱਤੇ ਜਾਣ। ਇਦਾਂ ਹੀ ਹੁੰਦਾ ਹੈ, ਚੌਲ ਬਣਾਏ ਜਾਂਦੇ ਨੇ ਤੇ ਹਿਰਨਾਂ ਨੂੰ ਪਾ ਦਿੱਤੇ ਜਾਂਦੇ ਨੇ। ਹਿਰਨ ਚੁੱਪਚਾਪ ਆਉਂਦੇ ਨੇ ਤੇ ਚੌਲ ਖਾ ਕੇ ਜੰਗਲ ਵਿੱਚ ਚਲੇ ਜਾਂਦੇ ਨੇ। ਅਗਲੇ ਦਿਨ ਲਾਂਗਰੀ ਗੁਰੂ ਸਾਹਿਬ ਤੋਂ ਪੁੱਛਦਾ ਹੈ, ਗੁਰੂ ਸਾਹਿਬ, ਅੱਜ ਖਾਣੇ ਵਿੱਚ ਕੀ ਬਣਾਇਆ ਜਾਵੇ? ਤੇ ਗੁਰੂ ਸਾਹਿਬ ਕਹਿੰਦੇ ਨੇ, ਚੌਲ ਬਣਾਏ ਜਾਣ ਤੇ ਇਸ ਵਾਰ ਕੁੱਤਿਆਂ ਨੂੰ ਪਾ ਦਿੱਤੇ ਜਾਣ। ਚੌਲ ਬਣਾ ਕੇ ਕੁੱਤਿਆਂ ਨੂੰ ਪਾ ਦਿੱਤੇ ਜਾਂਦੇ ਹਨ। ਜਦੋਂ ਪਹਿਲਾ ਕੁੱਤਾ ਚੌਲ ਖਾਣ ਆਉਂਦਾ ਹੈ ਤਾਂ ਮਗਰ ਦੂਜਾ ਕੁੱਤਾ ਆਣ ਕੇ ਉਸ ਦੀ ਲੱਤ ਫੜ ਲੈਂਦਾ ਹੈ। ਇਦਾਂ ਕਈ ਸਾਰੇ ਕੁੱਤੇ ਆਣ ਕੇ ਆਪਸ ਵਿੱਚ ਲੜਨ ਲੱਗ ਜਾਂਦੇ ਹਨ ਤੇ ਚੌਲ ਖਰਾਬ ਕਰ ਦਿੰਦੇ ਹਨ ਤੇ ਬਿਨਾਂ ਖਾਧੇ ਹੀ ਉੱਥੋਂ ਚਲੇ ਜਾਂਦੇ ਨੇ। ਇਸ ਘਟਨਾ ਤੋਂ ਬਾਅਦ ਗੁਰੂ ਸਾਹਿਬ ਸਿੱਖਾਂ ਨੂੰ ਸਮਝਾਉਂਦੇ ਨੇ, ਜੇਕਰ ਹਿਰਨਾਂ ਵਾਂਗ ਏਕਾ ਬਣਾ ਕੇ ਰੱਖੋਗੇ ਤੇ ਚੌਲ ਰੂਪੀ ਕੁਰਸੀ ਵੀ ਮਿਲੇਗੀ ਤੇ ਪੈਰ ਦੀ ਜੁੱਤੀ ਵੀ ਹੋਏਗੀ, ਨਹੀਂ ਤਾਂ ਜੇ ਕੁੱਤਿਆਂ ਵਾਂਗ ਆਪਸ 'ਚ ਵੈਰੀ ਬਣੇ ਰਹੋਗੇ ਤੇ ਚੌਲ ਰੂਪੀ ਕੁਰਸੀ ਵੀ ਖਰਾਬ ਹੋਵੇਗੀ ਤੇ ਆਪ ਵੀ ਸੱਟਾਂ ਫੇਟਾਂ ਲਵਾ ਕੇ ਆਪਦਾ ਹੀ ਨੁਕਸਾਨ ਕਰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।